ਬੰਨ ਉਹਦਾ ਬੰਨ ਕੋਈ ਧਾਗਾ ਬੰਨ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਠੀਕ ਆ ਵੀ ਸਾਰਿਆਂ ਦੇ? ਜਾਨਵਰ ਜੂਨਵਰ ਠੀਕ ਠਾਕ? ਲਓ ਜੀ ਬਾਈ, ਅੱਜ ਸ਼ਾਮ ਨੂੰ vlog ਸਟਾਰਟ ਕਰਨ ਲੱਗੇ ਆ।
ਆਇਆ ਓਏ, ਆਇਆ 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 ਆਇਆ
ਅੱਜ ਸ਼ਾਮ ਨੂੰ vlog ਸਟਾਰਟ ਕਰਦੇ ਆ ਆਪਾਂ।
ਆਇਆ ਆ ਆ ਆ ਆਇਆ
ਕਬੂਤਰ ਬਾਈ ਤੁਹਾਨੂੰ ਪਤਾ ਹੁਣ ਕਬੂਤਰ ਉਡਾਉਣੇ ਕਰਕੇ, ਕਿਉਂਕਿ ਬਾਈ ਚਲੇ ਜਾਂਦਾ ਕੰਮ ਤੇ, ਬਾਈ ਕੰਮ ਨੂੰ ਜਾਣ ਕਰਕੇ ਫਿਰ ਮੈਨੂੰ ਕਬੂਤਰ ਉਡਾਉਣੇ ਪੈਂਦੇ ਘਰਾਂ, ਤਾਂ ਕਰਕੇ ਟਾਈਮ ਨਹੀਂ ਬਣਦਾ।
ਆਇਆ ਆਇਆ।
ਫਿਰ ਇਕੱਲੇ ਦਾ ਮੂਡ ਵੀ ਨਹੀਂ ਹੁੰਦਾ ਹੈਗਾ ਵੀਡੀਓ ਬਣਾਉਣ ਦਾ, ਵੀ ਇਕੱਲਾ ਹੁਣ ਬੰਦਾ ਕੈਮਰਾ ਫੜੂੰਗਾ।
ਐ ਬਾਈ, ਜਿਹੜਾ ਸੀਜ਼ਨ ਪਿੱਛੇ ਲੰਘਿਆ ਨਾ, ਉਹਦੇ ਵਿੱਚ ਕਬੂਤਰ ਉੱਡਦੇ ਹੀ ਤੇ ਹੈਗੇ ਬਾਈ ਜਮਾਂ ਹੀ। ਹੁਣ ਕਬੂਤਰ ਵਧੀਆ, ਮਤਲਬ ਸ਼ਾਮ ਦਾ ਟਾਈਮ 6 ਵੱਜ ਗਏ ਹੋਣੇ ਤੇ ਕੱਢਿਆ ਤਾਂ ਲਗਭਗ 1 ਵਜੇ, ਇੱਕ ਸਵੇਰ ਤੇ 2 ਵਜੇ ਤੱਕ ਉੜਿਆ, ਉਹਤੇ ਬਾਅਦ ਇਹ ਉੜਿਆ ਤਾਂ ਫਿਰ ਹੁਣ ਇਹ ਹੁਣ ਤਾਰਨ ਲੱਗਿਆ ਹੋਇਆ। ਹੁਣ ਆਹ ਦੇਖ, ਆਜਰੇ ਵੀ ਉੜਦਾ ਉਹ
ਦੋਹੇ ਭਾਈ ਉਡਾਏ ਵੇ ਤੇ ਪਹਿਲਾਂ ਸਵੇਰੇ ਬਾਈ ਆਪਾਂ ਨੇ ਕੱਢਿਆ ਤਾ ਜਿਹੜਾ ਡੰਡਿਆਂ ਵਾਲਾ ਬੱਚਾ, ਉਹ ਮਤਲਬ
ਹਲੇ ਨਹੀਂ ਆ। ਮੈਂ ਦੇਖ ਧਾਗਾ ਬੰਨਣ ਦੇ ਯਾਰ, ਆਹ ਥੋੜੀ ਰੱਸੀ ਚੱਲਣੀ ਜਿਹੜੀ ਐ
ਉਹ ਬੱਚਾ ਆਪਾਂ ਨੇ ਬਾਈ 2 ਵਜੇ ਲਾਇਆ ਤਾ। ਬਾਕੀ ਚਲੋ ਜਿਹੜਾ ਹੁਣ ਆ ਉਹਦਾ ਭਾਈ ਉਡਾਇਆ ਵਾ, ਇਹ ਆਪਾਂ ਨੇ 2 ਵਜੇ ਉਡਾਤਾ ਤਾ ਦੁਪਹਿਰੇ।
ਯਾਰ ਦੂਈ ਯਾਰ, ਉਹ ਦੂਈ ਦੇ ਜਿਹੜੀ ਉਹ ਆ ਉਹਦੇ ਵਾਲੀ ਨਹੀਂ ਹੈਗੀ, ਉਹ ਛਤਰੀ ਵਾਲੀ ਦੇ,
ਫਿਰ ਹੁਣ ਇਹ ਉਹਨੂੰ ਤਾਰਨ ਲੱਗੇ ਬਾਈ, 6 ਦਾ ਟਾਈਮ ਹੋ ਗਿਆ, 4 ਕੁ ਘੰਟੇ ਲਾਤੇ, ਚਲੋ ਬਹੁਤ ਆ।
ਉਹ ਛਤਰੀ ਵਾਲੀ ਦੇ ਦੂਈ,
ਕਿਹੜੀ?
ਉਹ ਪਰਲੀ ਛਤਰੀ ਵਾਲੀ ਉਹਦੇ ਵੀ ਉਹਦੇ ਬੰਨੀ ਵੀ ਕਾਲੀ ਦੂਈ
ਉਹ ਯਾਰ ਉਹਦੇ ਪਰ ਵੀ ਤਾਂ ਲੋੜ ਪੈਣੀ ਆ, ਉਹਦੇ ਪਰੇ ਤਾਰ ਲਾ, ਰਹਿਣ ਦੇ ਇਹਨੂੰ,
ਉਹ ਵੀ ਕਰ ਦੂੰਗਾ।
ਉਹਦੇ ਪਰ ਵੀ ਬੰਨੀ ਵੀ ਆ ਬਾਈ, ਉਹਦੇ ਪਰੇ ਤਾਰ ਲਾ।
ਹਾਂ, ਉਹ ਛਤਰੀ ਲਾ ਦਿੰਦੇ ਆ। ਲੋਡ ਖੜੀ ਆ ਜ਼ਿਆਦਾ, ਆਹ ਲੋਡ ਆ ਉਹਦੇ ਨਾਲ।
ਕਿਹੜੀ ਯਾਰ, ਜਿਹੜੀ ਮਰਜ਼ੀ ਪਰ ਲਾ ਲਾ, ਰੱਸੀ ਦਾ ਕਿਆ ਚੱਕਰ ਆ, ਕੋਈ ਚੱਕਰ ਨਹੀਂ, ਬੰਨ ਲੈ ਇਹਨੂੰ ਰੱਸੀ ਨੂੰ ਕਿਆ ਏ। ਤੇ ਬਾਈ ਹੁਣ ਤਾਰਨ ਲੱਗੇ ਆਪਾਂ ਬੱਚਾ। ਅੱਜ 2 ਵਜੇ ਤੋਂ ਬਾਅਦ ਆਪਾਂ ਨੇ ਆਹ ਬੱਚਾ ਉਡਾਇਆ ਤਾ। ਇਹਦੇ ਆਪਾਂ ਨੇ ਨਾ ਬਾਈ
ਇਹ ਪਾਣੀ ਦਾ ਗਲਾਸ ਭੇਜੀ ਹੱਚੂ,
ਇਹਦੇ ਆਪਾਂ ਨੇ ਨਾ ਦੋਨੇ ਟੂਸੇ ਕਰੇ ਹੋਏ ਬਾਈ, ਇੱਕ ਟੂਸਾ ਲਾਲ ਕਰਿਆ ਵਾ, ਇੱਕ ਹਰਾ ਟੂਸਾ ਕਰਿਆ ਵਾ।
ਪਾਣੀ ਲੈ ਕੇ ਆ ਚੱਲ, ਪਾਣੀ ਪੀਣਾ ਹੈ, ਬੋਤਲ ਲੈ ਕੇ ਆ ਬੋਤਲ।
ਮੇਰੇ ਖਿਆਲ ਮਾ ਸੱਜਾ ਟੂਸਾ ਇਹਦਾ ਲਾਲ ਆ, ਖੱਬਾ ਟੂਸਾ ਇਹਦਾ ਹਰਾ ਏ। ਠੀਕ ਹੈ ਜੀ। ਦੂਆ ਇਹਦਾ ਭਾਈ ਹੈ ਜਿਹੜਾ ਉਡਾਉਂਦੇ ਆਪਾਂ ਲਾਲ ਚੀਨਾ, ਉਹ ਵੀ ਤੁਹਾਨੂੰ ਮੈਂ ਦਰਸ਼ਨ ਕਰਾ ਦਿੰਦਾ। ਆਹ ਬੈਠਾ ਬਾਈ ਉਹ,
ਆਹ ਟਾੜਾ ਦੇ ਲਾ ਦੇ
ਆਹ ਬੱਚਾ।
ਹੋਰ
ਇਹ ਬਾਈ ਦੋਨੇ ਭਰਾ ਇਹ, ਇਹਨਾਂ ਨੂੰ ਆਪਾਂ ਹੁਣ ਦੋਨਾਂ ਨੂੰ ਕੱਢਣ ਲੱਗ ਗਏ। ਮੈਂ ਕਿਹਾ ਚਲੋ ਜਿਹੜੀਆਂ ਆਹ ਮਾਰਚ ਅਪ੍ਰੈਲ ਦੀਆਂ ਬਾਜ਼ੀਆਂ ਹੁੰਦੀਆਂ, ਅਪ੍ਰੈਲ ਪਰੂਲ ਦੀਆਂ, ਮਾਰਚ ਦੀਆਂ, ਇਹ ਦੇਖ ਲਈਏ। ਠੀਕ ਹੈ ਜੀ, ਤਾਂ ਕਰਕੇ ਇਹਨਾਂ ਨੂੰ ਹੁਣ ਕੱਢਦੇ ਆ। 2 ਵਜੇ ਤਿਆਰ ਕਰੇ ਹਲੇ ਆਪਾਂ ਨੇ। ਆਹ ਫਿਰਦਾ, ਤੁਸੀਂ ਦੇਖ ਸਕਦੇ ਆ ਜੀ, ਹੋ ਜਾਂਦਾ ਬੱਚਾ।
ਅਸੀਂ ਉਹੀ ਕੰਮ ਬਣਾਓਗੇ ਜਿਵੇਂ ਬੱਬੀ ਵਾਲੀ ਰੱਸੀ ਨਾਲੇ ਨਹੀਂ ਫਿਰਦੀ ਸੀ, ਦੇਖੀ ਆ ਹੈ ਓਏ, ਬੱਬੀ ਵਾਲੀ ਰੱਸੀ ਨਾਲੇ ਲਈ ਸੀ।
ਆਹ ਦੇਖੋ, ਚੱਜ ਨਾਲ ਬੰਨ੍ਹਦੀ। ਆਹ ਦੇਖੋ,
ਲਿਆ ਤਾਂ ਇੱਕ ਫੜ ਕੇ ਛਤਰੀ ਜੋਗਾ ਆ ਰਹੀ ਹੈ ਹੁਣ ਕਬੂਤਰ ਫਿਰ। ਛਤਰੀ ਦੇ ਬੰਨਣੇ ਵਾਲਾ ਕਿਹੜਾ ਇਹ?
ਬਚਾ ਜਿਹਾ ਬੰਨ ਲਾ ਕੋਈ।
ਇਹਨੂੰ ਬੰਨ ਲੈਂਦੇ ਆ ਇੱਕ ਛਤਰੀ ਜੋਗੀ ਆਹੀ ਹੁਣ ਵਧੀਆ ਕੱਢ ਲੈਂਦੇ ਆ। ਛਤਰੀ ਜੋਗਾ ਵੀ ਨਹੀਂ ਹੈਗਾ ਹੁਣ ਤਾਂ ਸਾਡੇ ਕੋਲ ਕੋਈ ਬੰਨਣ ਨੂੰ।
ਪੂਰੇ ਪੂਰੇ ਇਹਦਾ ਕਬੂਤਰ ਸਾਡੇ ਡਾਉਣੇ ਵਾਲੇ।
ਭਾਈ ਆਏ ਆ, ਆਹੋ ਕਿ ਕਬੂਤਰ ਆਇਆ ਕਿਹਦਾ ਆਹ? ਉਹ ਬਚਾ ਨਹੀਂ ਹੈਗਾ ਆਹ ਉਹਦੇ ਵਾਲਾ।
ਉਹਦਾ ਯਾਰ ਇਹ ਤੋਤੂ ਦਾ ਇਹ।
ਅੱਛਾ, ਫੇਰ ਨਹੀਂ ਕਹਿੰਦੇ।
ਤੋਤੂ ਨੇ ਵੀ ਡਾਏ ਹੋਏ ਆ ਨਾ।
ਅੱਛਾ, ਕਹਿ ਨਵਾਂ ਹੋਣਾ ਉਹਦਾ ਕੋਈ, ਉਹਨੂੰ ਫੋਨ ਕਰ ਦੇ ਕੇ ਫੜ ਲੈ ਜਾ ਭਾਈ ਹੈ।
ਡਾਉਂਦਾ ਬਾਈ ਉਹ, ਉਹਨੇ ਵੀ ਡਾਏ ਹੋਏ ਆ ਇੱਕ।
ਉਹਨੂੰ ਆਏ ਨਾ ਕੋਈ ਕਹੇ ਵੀ ਕਿਤੇ ਸਾਡਾ ਤਾਰਦਾ, ਅਸੀਂ ਤਾਂ ਆਪਣਾ ਤਾਰਦੇ ਹਾਂ।
ਅਸੀਂ ਕਿਆ ਲੈਣਾ ਯਾਰ ਕਿਸੇ ਦੇ ਤੇ। ਭੂਰਾ ਜਿਹਾ ਕਬੂਤਰ ਵੀ ਡਾਇਆ ਵਾ ਉਹਨੇ ਆਪਣਾ।
ਅੱਛਾ ਅੱਛਾ।
ਆਪਾਂ ਨੇ ਕਿਆ ਕਰਾਉਣਾ ਕਿਸੇ ਦੇ ਕਬੂਤਰਾਂ ਤੇ ਯਾਰ, ਸਾਤੇ ਆਪਣੇ ਨਹੀਂ ਲੋਟ ਆਉਂਦੇ ਹੈਗੇ।
ਮੈਂ ਹੁਣ ਚੱਕਰ ਪਤਾ ਕਿਆ ਏ,
ਹਾਂ, ਆਪਣੇ ਸਾਂਭ ਹੋ ਜਾਵੇ ਥੋੜ੍ਹੇ ਆ।
ਚੱਕਰ ਆਹ ਹੈ ਵੀ ਜਿਹੜਾ ਵੀ ਨਿਕਲਿਆ ਖੁੱਡੇ ਚ ਵਧੀਆ ਹੀ ਉੜੇ, ਵਧੀਆ ਹੀ ਕੱਢੀਏ, ਲੈ ਉਹ ਨਾ ਹੋਵੇ ਮਾਤਾ ਦਾ ਮਾਰ ਦੇਖ ਹੁਣ ਵੇਖਣਾ ਆਉਣਾ ਇਹਨੇ ਸ਼ੂਟ ਕੇ।
ਚਲੋ ਜੀ ਹੁਣ ਤਾਰ ਲੈਂਦੇ ਆਪਾਂ ਹਨਾ।
ਆਇਆ ਓਏ, ਆਇਆ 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 ਆਇਆ
ਹਾਂ ਫਿਰਦਾ ਲੱਗ ਗਿਆ ਥਾਪਾ ਮਾਰਨ ਬਾਈ।
ਆਇਆ ਆਇਆ ਆ ਰੇ, ਆਇਆ ਆਇਆ, ਬਹੁਤ ਉੜਿਆ ਬਸ ਬਹੁਤ। ਆਇਆ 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 ਆਇਆ
ਆਇਆ ਚਲੋ ਆਪਾਂ ਨੇ ਫਿਰ ਹੁਣ ਬਾਈ ਇਹ ਜਿਹੜੀਆਂ ਦੋ ਬਾਜ਼ੀਆਂ ਆਉਣੀਆਂ ਮਾਰਚ ਅਪ੍ਰੈਲ ਦੀਆਂ, ਆਪਾਂ ਕਹਿੰਦੇ ਚਲੋ ਇਹ ਛੱਡ ਹੋ ਜਾਣੀਆਂ ਹੁਣ ਹਨਾ, ਇਹ ਛੱਡ ਲਾਂਗੇ ਆਪਾਂ
ਆ ਰੇ, ਆਇਆ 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 ਆਇਆ। ਦੇਖੋ ਉਤਰ ਉਤਰ ਵੀਡੀਓ ਭਾਈ। ਆਇਆ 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 ਆਇਆ
ਵੀ ਛੱਡ ਹੋ ਜੂਗੀਆਂ। ਚਲੋ ਭਾਈ ਹਨਾ, ਬਾਜ਼ੀਆਂ ਇਹ ਦੋ ਕੁ ਜਿਹੜੀਆਂ ਛੱਡਣ ਵਾਲੀਆਂ ਹੁੰਦੀਆਂ।
ਆਇਆ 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 ਲੈ ਆ ਆ ਆ ਆ ਆਇਆ
ਬਾਕੀ ਬਾਈ ਚੱਲ ਰਿਹਾ ਹਨਾ ਕਾਰੋਬਾਰ ਜੋ ਵੀ ਆ।
ਆਇਆ ਓਏ, ਆਇਆ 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 ਆਇਆ
ਬਾਈ ਬਾਈ ਤਾਰਨ ਲੱਗਿਆ ਬਾਈ।
ਆਇਆ ਆਇਆ
ਆਹ ਦੇਖੋ, ਆਹ ਥਾਪਾ ਮਾਰਦਾ।
ਆਇਆ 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 ਆ ਆ ਆ ਆਇਆ
ਆਹ ਬਾਈ ਕਿਹਦਾ ਨਾਲ ਆਇਆ ਵਾ। ਦੋ ਤਿੰਨ ਕਬੂਤਰ ਹੋਰ ਉੜਦੇ ਬਾਈ ਕਿਸੇ ਦੇ। ਆਪਣਾ ਚਲੋ ਆਹ ਫਿਰਦਾ ਟੂਸਿਆਂ ਵਾਲਾ, ਲਾਲ ਹਰਾ ਟੂਸਾ ਆਪਣੇ ਦਾ, ਆਹ ਦੇਖ ਸਕਦੇ ਤੁਸੀਂ। ਆਹ ਬੱਚਾ ਬਈ ਆਪਣਾ ਇਹ, ਠੀਕ ਹੈ ਜੀ। ਬਾਕੀ ਬਈ ਤਾਰਦੇ ਆ, ਤਾਰ ਕੇ ਫਿਰ ਹੋਰ ਵੀ ਕਿਸੇ ਦੇ ਉੜਦੇ ਆ ਵਿੱਚ ਜਾਨਵਰ।
ਆਇਆ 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 ਆਇਆ।
ਚਲੋ ਐਂ ਹੁੰਦਾ ਵੀ ਤਾਰ ਲਵੇ ਬੰਦਾ ਹਨਾ।
ਛਤਰੀ ਦੇਖ ਕੇ ਕੱਚਾ ਜਿਹਾ ਪੈ ਗਿਆ।
ਹੈਂ ਹਾਂ ਹਾਂ ਆ ਜਾਣਾ ਹੁਣ, ਆ ਜਾਣਾ ਇਹਨੇ, ਆ ਜਾਣਾ, ਆ ਜਾਣਾ।
ਆਇਆ ਓਏ, ਆਇਆ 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 ਆ ਆ
ਆਇਆ ਓਏ, ਆਇਆ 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 ਆਇਆ। ਆ ਦੇਖੋ, ਆਇਆ ਪੁੱਤ, ਆਇਆ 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 ਆਇਆ, ਆਊਗਾ, ਆ ਗਿਆ।
ਆਇਆ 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 ਆਇਆ।
ਆਇਆ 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 ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ। ਆ ਲਓ, ਬੈਠ ਗਿਆ ਬਾਈ, ਬੈਠ ਗਿਆ ਬਾਈ ਛਤਰੀ ਪਰ।
ਓਏ ਚੱਕ ਛਤਰੀ ਪਰ
ਇਹਨੂੰ ਕਰਦੇ ਆਪਾਂ ਅੰਦਰ ਹਨਾ।
ਕੁੱਟਾ ਖੋਲ ਛੇਤੀ ਓਏ, ਕੁੱਟਾ ਖੋਲ।
ਆ ਗਿਆ ਬਾਈ, ਆ ਗਿਆ, ਮੈਂ ਆ ਗਿਆ
ਕੈਮਰਾ
ਬਾਈ। ਕਰ ਦਈਏ ਖੁੱਡਾ ਖੋਲ ਦਵਾਂ ਮੈਂ ਇੱਕ ਮਿੰਟ।
ਦੇਖ ਲੈ ਇੱਕ ਮਿੰਟ ਤਾਰ ਤੱਕ ਨਾ। ਆਇਆ ਓਏ, ਆਇਆ ਆਇਆ ਆਇਆ, ਚੱਲ ਫਤਿਹ, ਚੱਲ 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 ਚੱਲ, ਆ ਜਾ ਆ ਜਾ ਆ ਜਾ ਆ ਜਾ, ਲੈ ਆ ਰੇ, ਆ ਜਾ ਰੇ।
ਲਓ ਜੀ ਬਾਈ, ਮੈਂ ਮਾੜਾ ਧਰਾ ਦੇਵਾਂ ਕਬੂਤਰ ਹਨਾ, ਕਬੂਤਰ ਧਰਾ ਕੇ ਫਿਰ ਬਣਾਉਂਦਾ ਵੀਡੀਓ ਦੁਬਾਰੇ। ਲਿਓ ਬਾਈ, ਆ ਗਿਆ ਬੱਚਾ ਆਪਣਾ। ਆਹ ਆ ਬੈਠਾ ਆਪਣਾ ਬੱਚਾ ਹਰਾ ਲਾਲ ਟੂਸਾ,
ਓਏ ਥੱਲੇ ਬਦਾਮ ਬਦਾਮ ਪਾ ਦੇ ਇਹਨੂੰ।
ਇਹ ਤੁਰ ਕੇ ਆਇਆ। ਆਹ ਬੱਚਾ ਬਾਈ ਇਹਦਾ ਭਾਈ ਆ, ਇਹ ਦੋਨੇ ਉੱਡਦੇ ਆ ਬਾਈ ਹੁਣ ਆਪਣੇ ਕੋਲ ਜਾਣੀ ਕਿ।
ਭੁੱਖਾ ਭੁੱਖਾ ਇਹ
ਠੀਕ ਆ, ਹੁਣ ਕਰਦੇ ਇਹਨੂੰ ਆਪਾਂ ਸੈਟਿੰਗ ਮਟਿੰਗ ਮਾੜੀ ਮੋਟੀ, ਪਾਣੀ ਧਾਣੀ ਲਵਾਈਏ ਇਹਨੂੰ।
ਜਾਲ ਤੇ ਬਿਠਾ ਇਹਨੂੰ ਥੱਲੇ ਮੂੰਹ ਮਾਰ।
ਜਾਲ 'ਚ ਕੱਢ ਲਾ ਬਾਈ। ਇਹ ਤਾਰ ਕੇ ਹੁਣ ਖੁੱਡੇ 'ਚ, ਹੁਣ ਖੁੱਡੇ 'ਚ ਤੇ ਆਪਾਂ ਨੇ ਜਾਲ 'ਚ ਪਾਣੀ ਪੂਣੀ ਲਵਾ ਕੇ ਪਿਲਾ ਕੇ ਇਹਨੂੰ, ਫਿਰ ਇਹਨੂੰ ਦੇਖਦੇ ਆ ਮਾੜਾ ਮੋਟਾ ਦਾਣੇ ਦੂਣੇ ਪਾ ਦਈਏ ਹਨਾ। ਬਾਕੀ ਦੋ ਬੱਚੇ ਕਰ ਰਹੇ ਆ ਬਾਈ ਹਲੇ ਤਿਆਰ ਆਪਾਂ ਨਾ, ਇਹਨਾਂ ਦੀ ਤਿਆਰੀ ਚੱਲਦੀ ਦੋਨਾਂ ਦੀ। ਇਹ ਦੇਖਦੇ ਹੁਣ ਕਿਹਦਾ ਨੰਬਰ ਲੱਗਦਾ ਪਹਿਲਾਂ। ਵੈਸੇ ਤਾਂ ਉਹ ਲਾਲ ਜੀ ਨਾਲ ਸੋਚਿਆ ਵਾ ਆਪਾਂ ਨੇ, ਬਾਕੀ ਦੇਖਾਂਗੇ ਬਾਈ ਮੌਕੇ ਤੇ ਹਨਾ, ਜਿੱਦਾਂ ਵੀ ਹੋਇਆ ਵੀ ਕਿਹਦਾ ਨੰਬਰ ਲਾਉਣਾ। ਆਏ ਦੋ ਬੱਚੇ ਆਪਣੇ ਬਾਈ
ਅਜੇ ਦੋ ਇੱਧਰ ਵੀ ਬਚੇ
ਨਾ, ਦੋਨੇ ਹੈ ਭਾਈ ਭਾਈ ਇਹ ਇੱਕੋ ਝੋਲੀ ਦੇ ਆ ਬਾਈ ਇਹ।
ਦੋਵੇਂ ਭਾਈ ਭਾਈ ਜੀ।
ਮੈਂ ਤੁਹਾਨੂੰ ਕੋਲ ਤੇ ਦਿਖਾਉਂਦਾ, ਆਹ ਦੇਖੋ
ਆਪ ਤੋਂ ਇਹ ਆਜਾ ਆਜਾ ਆਜਾ।
ਦੋਵੇਂ ਸ਼ਾਖੇ ਆ ਨਾਲੇ ਬਾਈ ਇਹ ਦੋਨੇ ਸ਼ਾਖੇ ਆ। ਉਹ ਲਾਲ ਚੀਨਾ ਏ, ਇਹ ਮਤਲਬ ਟਾਂਕਾ ਭਾਈ। ਇਹਦੀ ਅੱਖ 'ਚ ਇੱਕ ਕਾਲੀ ਚਿੱਟੀ, ਕਾਲੀ ਚਿੱਟੀ ਅੱਖ ਦਾ ਵਾਲਾ ਆਹ ਬੱਚਾ ਜਿਹੜਾ, ਇਹ ਸ਼ਾਖਾ ਹੈ। ਠੀਕ ਹੈ ਜੀ। ਬਾਕੀ ਬਾਈ ਦੇਖਦੇ ਕਿਹੜਾ ਨੰਬਰ, ਕਿਹਦਾ ਨੰਬਰ ਲੱਗਦਾ ਇਹਨਾਂ ਦੋਨਾਂ 'ਚ ਤੇ ਫਿਰ ਹੁਣ ਬਾਜੀ ਵਿੱਚ। ਬਾਕੀ ਫਿਰ ਹੁਣ ਤਾਂ ਸਿੱਧਾ ਆਪਾਂ ਬਾਜੀ 'ਚ ਜਾਣਾ ਭਾਈ, ਜੋ ਵੀ ਆ ਜਿੱਦਾਂ ਵੀ ਹਨਾ ਕਰਕੇ ਮਾੜਾ ਮੋਟਾ ਜਿਹੜਾ ਵਧੀਆ ਉੱਡ ਗਿਆ ਛੱਡ ਲੈਣਾ ਆਪਾਂ ਨੇ।
ਦੋ ਉਹ ਬੈਠੇ ਸਾਲਾ ਉਹਨੂੰ ਮਾਰਦਾ ਦੇਖੋ ਛੋਟਾ ਜਿਹਾ ਬੱਚਾ ਉਹ। ਓਏ ਨਾ ਦੂਆ ਕਹਿੰਦਾ ਉਹ
ਚਲੋ ਠੀਕ ਆ ਬਾਈ, ਇੰਨੀ ਕੁ ਵੀਡੀਓ ਆਪਣੀ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਵਿੱਚ। ਹੁਣ ਤਾਂ ਬਾਜੀ ਤੇ ਹੀ ਮਿਲਾਂਗੇ ਬਾਈ, ਆਪਾਂ ਬਣਾਵਾਂਗੇ ਬਲੌਗ ਫਿਰ। ਹੁਣ ਬਾਜੀ ਦੇ ਲਗਾਤਾਰ ਬਲੌਗ ਆਈ ਜਾਣੇ ਆ। ਹੁਣ ਬਾਈ ਟਾਈਮ ਥੋੜ੍ਹਾ ਲੱਗਦਾ ਨਹੀਂ ਹੈਗਾ, ਕਿਉਂਕਿ ਮੈਂ ਇਕੱਲਾ ਹੁੰਦਾ ਬਾਈ, ਕੰਮ ਕੁੰਮ ਤੇ ਚਲੇ ਜਾਂਦਾ, ਤਾਂ ਕਰਕੇ। ਚਲੋ ਮਿਲਦੇ ਹਾਂ ਜੀ ਹੈ ਨਾ ਫਿਰ ਨੈਕਸਟ ਵੀਡੀਓ ਵਿੱਚ।
ਕਿਉਂ ਮਾਰਦਾ ਉਹਨੂੰ?
ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਥੱਲੇ ਨਾ ਆ ਜਾਵੇ, ਇੱਥੇ ਖੜੀ ਮਾੜਾ ਜਿਹਾ।
PB 12 area ਤੇ ਪਿੰਡ ਮੇਰਾ ਮਾਲਾ, ਮੈਂ ਸਿਰੇ ਦਾ ਸ਼ਰੀਫ, ਪਤਾ ਪਿੰਡ ਚੋਂ ਕਰਾ ਲਾ।